ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ। ਆਹ ਦੇਖੋ, ਜਿਹੜੇ ਕਹਿੰਦੇ ਸੀ ਨਾ ਅੰਬਾਨੀ ਨੂੰ ਕੋਈ ਫਰਕ ਨਹੀਂ ਪੈਣਾ, ਆਹ ਚੈੱਕ ਕਰੋ, ਵਰਲਡਸ ਰਿਚੈਸਟ ਮੈਨ 2020। ਆ ਗੂਗਲ ਤੇ ਲਿਖ ਰਿਹਾ, ਨੈਟ ਤੇ ਹੈ, ਕੋਈ ਅਸੀਂ ਆਪ ਨਹੀਂ ਬਣਾ ਰਹੇ। ਆ ਰੀਅਲ ਟਾਈਮ ਬਿਲੀਨੀਅਰਸ ਹਨਾ, ਆ ਫੋਰਬਸ ਦੀ ਵੈਬਸਾਈਟ ਤੇ ਆ, ਕੋਈ ਕਿਸੇ ਨੇ ਘਰੇ ਨਹੀਂ ਬਣਾ ਲਈ ਪੰਜਾਬੀ ਨੇ। ਆ ਜਿਹੜੇ ਭੇਡਾਂ ਜਿਹੜੀਆਂ ਚੀਕਦੀਆਂ ਸੀ, ਆ ਖੋਲਣ ਲੱਗੀ ਆ। ਦੇਖੋ ਹਾਲ ਇਹਨਾਂ ਦੇ। ਆ ਟੂਡੇਸ ਵਿਨਰ ਹੈਗੇ ਜਿਹੜੇ। ਆ ਆ ਗਏ ਅੰਬਾਨੀ ਸਾਹਿਬ, ਚੈੱਕ ਕਰੋ ਕਿੰਨੇ ਥੱਲੇ ਆ ਗਏ, 2.2 ਬਿਲੀਅਨ ਡਾਲਰ। ਆ ਚੱਕ ਕੇ 6ਵੇਂ ਨੰਬਰ ਤੋਂ ਮਾਰੇ ਆ ਇਹਨਾਂ ਨੇ ਥੱਲੇ, ਆ 11ਵੇਂ ਨੰਬਰ ਤੇ 2.81% ਆ ਗਈ ਹੈ। ਕੱਲ 9ਵੇਂ ਨੰਬਰ ਤੇ ਸੀਗਾ, 6ਵੇਂ ਨੰਬਰ ਤੋਂ ਚੱਕ ਕੇ ਮਾਰੇ ਸਿੱਧੇ ਇਹ 11ਵੇਂ ਨੰਬਰ ਤੇ। ਇਹਨੇ ਲਿਆ ਕਿਸਾਨਾਂ ਨਾਲ ਪੰਗਾ, ਪੰਜਾਬੀਆਂ ਨਾਲ ਪੰਗਾ। ਮਾਰੋ ਤਾੜੀਆਂ ਸਾਰੇ। ਆ ਤਾੜੀਆਂ ਵੱਜ ਰਹੀਆਂ ਸਾਡੇ ਆਲੇ ਦੁਆਲੇ। ਇਹਨੂੰ ਸ਼ੇਅਰ ਕਰ ਦਿਓ ਜਿੰਨੇ ਜਾਣੇ ਵੀ ਦੇਖ ਰਹੇ ਆ। ਅੰਬਾਨੀ ਦੀਆਂ ਚੀਕਾਂ ਨਿਕਲੀਆਂ ਪਈਆਂ, ਮੋਦੀ ਦੀਆਂ ਇਹਨੇ ਕਢਾ ਦੇਣੀਆਂ। ਬਸ ਤੁਸੀਂ ਆਪਣਾ ਜ਼ੋਰ ਲਾਈ ਰੱਖੋ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਕਿੰਨਵੇਂ ਨੰਬਰ 'ਤੇ ਸੀਗਾ?
ਆ ਲੋ ਜੀ ਅੰਬਾਨੀ ਸਾਹਿਬ।
ਕਿੰਨੇ ਦਾ ਘਾਟਾ ਪਿਆ?
ਇਹਨੂੰ ਘਾਟਾ ਪਿਆ
2.2 ਬਿਲੀਅਨ।
2.2 ਬਿਲੀਅਨ। ਤੇ 5 ਵਜੇ ਰਿਫਲੈਕਟ ਹੋਈ ਹੈ ਲੇਟੈਸਟ ਰਿਪੋਰਟ ਅੱਜ। ਅੱਜ ਦੀ ਡੇਟ ਹੀ ਹੈ ਨਾ, ਦੇਖ ਲਓ ਭੇਡੋ। ਆ ਚੈੱਕ ਕਰੋ, ਇਹ ਚ ਸਾਰਾ ਦਿਖਾਇਆ ਕਿ ਜਦੋਂ ਲੋਕਡਾਊਨ ਦੇ ਵਿੱਚ ਸਾਰਿਆਂ ਦੇ ਕੰਮ ਬੰਦ ਸੀ ਤੇ ਉਦੋਂ ਆ ਚੈੱਕ ਕਰੋ, ਡਿਊਰਿੰਗ ਕੋਵਿਡ-19 ਲੋਕਡਾਊਨ ਅੰਬਾਨੀ ਰੇਜ਼ ਕਿੰਨੇ 20 ਬਿਲੀਅਨ ਡਾਲਰ ਸੇਲ ਬਣਾਈ ਸੀ ਇਹਨੇ ਔਰ ਜੀਓ ਤੋਂ। ਆ ਜੀਓ ਦੀ ਹੁਣ ਮੈਂ ਕਿਹੜੀ ਲੈਂਗੁਏਜ ਯੂਜ਼ ਕਰਾਂ, ਠੋਕ ਕੇ ਰੱਖਤੀ ਪੰਜਾਬੀਆਂ ਨੇ। ਖਿੱਚ ਕੇ ਰੱਖੋ ਕੰਮ, ਖਿੱਚ ਕੇ।
ਕਿਉਂ ਨਹੀਂ ਫਰਕ ਪੈਣਾ?
ਕਰੋ ਸ਼ੇਅਰ ਸਾਰੇ।